ਹਾਂਜੀ, Grewal Poultry King YouTube channel ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਵੀ ਅਹ, ਵੀਰਾਂ ਨੇ ਚਿਕਸ ਲੈਣੇ ਨੇ, ਜਾਣੀ ਕਿ ਦੇਸੀ ਚੂਚੇ, ਪਿਓਰ ਬਰੀਡ, ਪੂਰੇ ਫੁੱਲ ਆਂਡੇ ਦੇਣ ਵਾਲੀ ਬਰੀਡ ਤੁਹਾਨੂੰ ਮਿਲੂਗੀ ਜੀ। ਜਿੰਨੀ ਮਰਜ਼ੀ ਕੁਆਂਟੀਟੀ ਚ ਲੈ ਲਓ, ਮਤਲਬ ਵੀ ਹਜ਼ਾਰ, ਦੋ ਹਜ਼ਾਰ, ਪੰਜ, ਦਸ, ਵੀਹ ਹਜ਼ਾਰ ਤੇ ਪੰਜ ਸੌ, ਦੋ ਸੌ, ਸੌ, ਜਿੰਨੀ ਵੀ ਲੋੜ ਹੈ, ਪੰਜਾਹ, ਉਹ ਤੁਹਾਨੂੰ ਮਿਲ ਜਾਣਗੇ ਜੀ। ਬਰੀਡ ਦੀ ਗਾਰੰਟੀ ਹੋਊ, ਆਂਡੇ ਦੇਣ ਦੀ ਗਾਰੰਟੀ ਹੋਊ, ਨਸਲ ਪਿਓਰ ਮਿਲੂ, ਆਂਡਾ ਸਾਢੇ ਚਾਰ ਮਹੀਨੇ ਤੋਂ ਸ਼ੁਰੂ ਕਰੂਗੀ ਜੀ। ਜੇ ਤੁਸੀਂ ਸਾਡੇ ਮੁਤਾਬਕ ਚੱਲੋਗੇ, ਸਾਡੇ ਨਾਲ ਟੱਚ 'ਚ ਰਹੋਗੇ, ਤਾਂ ਤੁਹਾਨੂੰ ਪੂਰੀ ਜਾਣਕਾਰੀ ਸਮੇਂ-ਸਮੇਂ ਤੇ ਦਿੰਦੇ ਰਹਾਂਗੇ ਜੀ। ਤੇ ਇੱਕ ਗੱਲ ਇਹ ਵੀ ਹੈ, ਮੁਰਗੀਆਂ ਜ਼ਿਆਦਾ ਅ, ਜਿਨ੍ਹਾਂ ਵੀਰਾਂ ਨੇ ਲੈਣੀਆਂ ਨੇ, ਉਹ ਵੀ ਸੰਪਰਕ ਕਰ ਸਕਦੇ ਹੋ ਸਾਡੇ ਨਾਲ। ਅ, ਕਈ ਵੀਰ ਕਹਿੰਦੇ ਨੇ ਵੀ ਮੁਰਗੇ ਘੱਟ ਹੋਣ। ਵੈਸੇ ਤਾਂ ਸਾਡੇ ਇਹਦੇ ਵਿੱਚ ਮੁਰਗੇ ਜਾ- ਪਹਿਲਾਂ ਹੀ ਘੱਟ ਹੁੰਦੇ ਨੇ। ਸਾਡੀ ਜਿਹੜੀ ਬਰੀਡ ਆਰ ਆਈ ਆਰ ਜਾਂ ਬਲੈਕ ਐਸਟਰੋਲੋਪ ਤੁਸੀਂ ਲੈਣੀ ਹੈ ਨਾ, ਜਾਂ ਕੋਈ ਵੀ ਬਰੀਡ ਲੈਣੀ ਹੈ, ਸਾਡੇ ਜਿਹੜੀ ਤੁਹਾਨੂੰ ਚੂਚਾ ਦੇਵਾਂਗੇ, ਉਹਦੇ 'ਚ ਮੁਰਗੇ ਵੈਸੇ ਹੀ ਘੱਟ ਮਿਲਣਗੇ ਤੁਹਾਨੂੰ, ਠੀਕ ਹੈ। ਉਸ ਤੋਂ ਇਲਾਵਾ ਜੇ ਤੁਸੀਂ ਫੇਰ ਵੀ ਕੱਲੀਆਂ ਮੁਰਗੀਆਂ ਲੈਣੀਆਂ ਨੇ, ਉਹਦੇ ਉਹ ਵੀ ਤੁਹਾਨੂੰ ਮਿਲ ਜਾਣਗੀਆਂ ਜੀ। ਕੱਲੀਆਂ ਮੁਰਗੀਆਂ ਵੀ ਲੈਣੀਆਂ ਨੇ, ਪਰ ਥੋੜ੍ਹੇ ਜਿਹੇ ਚੂਚੇ ਵੱਡੇ ਲੈਣੇ ਪੈਣਗੇ, ਪਰ ਤੁਹਾਡਾ ਬੈਨੀਫਿਟ ਉਹਦੇ 'ਚ ਬਹੁਤ ਵੱਡਾ ਹੈ, ਠੀਕ ਹੈ ਨਾ। ਅ, ਉਹ ਅ, ਤੁਹਾਨੂੰ ਮਿਲ ਜਾਣਗੀਆਂ ਜੀ ਕੱਲੀਆਂ ਮੁਰਗੀਆਂ, ਉਹ ਵੀ ਆਪਣੇ ਕੋਲੇ ਹੁੰਦੀਆਂ ਨੇ। ਅ, ਚੂਚਾ ਵਾ ਲਗਭਗ ਉਹ ਹੋਣਾ ਚਾਹੀਦਾ ਹੈ ਦਸ ਦਿਨ ਤੋਂ ਉੱਪਰ ਵਾਲੇ ਚੂਚੇ ਦੇ ਵਿੱਚ ਮੰਨ ਕੇ ਚੱਲੋ ਤੁਹਾਨੂੰ ਮਿਲਣਗੀਆਂ, ਪੰਦਰਾਂ ਦਿਨ ਵਾਲਾ ਹੋਵੇ ਚੂਚਾ ਉਹ, ਠੀਕ ਹੈ ਜੀ। ਪੰਦਰਾਂ ਦਿਨ ਦਾ ਚਿਕਸ ਚੂਚਾ ਹੋਣਾ ਚਾਹੀਦਾ ਲਗਭਗ, ਤੇ ਉਹਦੇ 'ਚ ਤੁਹਾਨੂੰ ਕੱਲੀਆਂ ਮੁਰਗੀਆਂ ਵੀ ਮਿਲ ਜਾਣਗੀਆਂ ਤੇ ਉਹ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਉਸ ਤੋਂ ਬਾਅਦ ਚੂਚਾ ਜਿਨ੍ਹਾਂ ਨੇ ਬੁੱਕ ਕਰਾਉਣਾ ਹੈ, ਹੁਣ ਟਾਈਮ ਹੈ ਜੀ। ਅ, ਵੱਡਾ ਚੂਚਾ ਤੁਹਾਨੂੰ ਦੱਸਿਆ ਵੀ ਇੱਕ ਮਹੀਨੇ ਤੋਂ ਲੈ ਕੇ ਸਾਡੇ ਕੋਲੇ ਮਿਲ ਜੂਗਾ ਜੀ। ਅ, ਜਿਵੇਂ ਇਹ ਇੱਕ ਦਿਨ ਤੋਂ ਲੈ ਕੇ ਇੱਕ ਮਹੀਨੇ ਤੱਕ ਦਾ ਮਿਲ ਜੂਗਾ। ਉਸ ਤੋਂ ਬਾਅਦ ਆਪਾਂ ਫਿਰ ਵੱਡੀ ਮੁਰਗੀ ਸੇਲ ਕਰਦੇ ਹੁੰਨੇ ਆ ਜੀ, ਅ, ਜਦੋਂ ਸਰਦੀ ਸ਼ੁਰੂ ਹੋਣ ਦਾ ਟਾਈਮ ਹੁੰਦਾ ਹੈ, ਉਹ ਵੀ ਪਿਓਰ ਨਸਲ ਵੇਚਦੇ ਹੁੰਨੇ ਆ, ਆਪਣੀ ਪਾਲੀ ਹੋਈ, ਠੀਕ ਹੈ ਜੀ। ਅਮ, ਤੇ ਹੁਣ ਚੂਚੇ ਤੇ ਆਈਏ ਆਪਾਂ। ਤੁਹਾਨੂੰ ਉਹ ਮੈਂ ਦੱਸਤਾ ਵੀ ਕੱਲੀ ਮੁਰਗੀ ਮਿਲ ਜੂ, ਮਿਕਸ ਲੈਣੀ ਹੈ ਮਿਕਸ ਮਿਲ ਜੂ, ਨਸਲ ਪਿਓਰ ਮਿਲੂਗੀ, ਠੀਕ ਹੈ। ਇਹ ਗੱਲਾਂ ਦੇ ਅਸੀਂ ਪਾਬੰਦ ਹੁੰਨੇ ਆ, ਮਾੜੀ ਨਸਲ ਨਹੀਂ ਦੇਣੀ, ਠੀਕ ਹੈ ਜੀ। ਅ, ਚੂਚੇ ਦਾ ਅ, ਜਿਹੜਾ ਹੈਗਾ ਮੈਂ- ਮੋ- ਜਿਹੜੀ ਵੀ ਆਪਾਂ ਕਹਿ ਦਿੰਦੇ ਆ ਮੋਰਟੈਲਿਟੀ ਹੋ ਗਈ, ਉਹ ਨਹੀਂ ਹੋਊਗੀ ਜੀ, ਮੋਰਟੈਲਿਟੀ ਨਹੀਂ ਹੋਊਗੀ, ਸੌਰੀ। ਬਹੁਤ ਵਧੀਆ ਬਰੀਡ ਵਧੀਆ ਤਿਆਰ ਕਰੀ ਹੋਈ ਹੈ ਸਾਡੀ, ਤੇ ਬਹੁਤ ਹੀ ਵੈਕਸੀਨ ਵੀ ਇਹਦੇ ਤੇ ਅਸੀਂ ਸਾਰੀ ਕਰੀ ਹੋਈ ਮਿਲੂਗੀ ਜੀ ਤੁਹਾਨੂੰ।